ਅੱਜ ਅਸੀਂ ਜੰਡਿਆਲਾ ਪੁਲਿਸ ਵੱਲੋਂ ਜਿਹੜੇ ਮਿਤੀ 2/10/25 ਨੂੰ ਇੱਕ ਇਨਫੋਰਮੇਸ਼ਨ ਰਿਸੀਵ ਕੀਤੀ ਸੀ ਕਿ ਕੋਸ਼ਿਸ਼ 6 ਬੰਦੇ ਜਿਹੜੇ ਲੱਗ ਆਰਗੇਨਾਈਜ਼ਾਈਂਗ ਕਰਦੇ ਆ ਇਹਨਾਂ ਦੀ ਨੋਟੀਫਿਕੇਸ਼ਨ ਮਿਲਣ ਦੇ ਉੱਤੇ ਸਾਡੀ ਪੁਲਿਸ ਪੁਲਿਸ ਵੱਲੋਂ ਰੈਕ ਤੋਂ ਉਸੇ ਦਾ ਹੈਗਾ ਧੀਰੇ ਕੋ ਉੱਥੇ ਰੇਡ ਕਰਕੇ ਇਹਦੇ ਵਿੱਚ 5 ਬੰਦੇ ਜਿਹੜੇ ਰੌਂਡ ਅਪ ਕੀਤੇ ਸੀ ਪੰਜਾਂ ਬੰਦਿਆਂ ਦੇ ਵਿੱਚ ਪੰਜਾਂ ਨੇ ਪਰਚਾ ਦਿੱਤਾ ਸੀ ਉਹਨਾਂ ਤੋਂ ਬਾਅਦ ਇਹਨਾਂ ਨੂੰ ਰੌਂਡ ਅਪ ਕੀਤਾ ਤੇ ਦੋ ਬੰਦੇ ਜਿਹੜੇ ਹੈਗੇ ਆ ਇਹਦੇ ਚ ਗਗਨਦੀਪ ਸਿੰਘ ਉਰਫ ਗਜਨੀ ਤੇ ਸੰਨੀ ਇਹ ਦੋਨੇ ਇੱਕ ਸ਼ੇਕਪੁਰ ਮਹੱਲੇ ਦਾ ਚੋਤੀ ਸਰਕਲੋਂ ਨੇ ਦਾ ਇਹਨਾਂ ਦੇ ਕੋਲੋਂ ਸਾਨੂੰ ਦੋ ਪਿਸਟਲ ਤੇ 50-50 ਗ੍ਰਾਮ ਹਿਰੋਇਨ ਤੇ ਬਾਕੀ ਜਿਹੜੀ ਹੈਗੀ ਆ ਕੁਛ ਥੋੜੀ ਡਰਗ ਮੰਨੀ ਮਿਲੀ ਆ ਤੇ ਬਾਕੀ ਜਿਹੜੇ ਤਿੰਨ ਬੰਦੇ ਉਹਨਾਂ ਤੋਂ ਦੂਜੇ ਹੈਗੇ ਆ ਇਹ ਦੋਨੋਂ ਮੁਕੱਦਮਿਆਂ ਦੇ ਵਿੱਚ ਇਹ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਤਿੰਨ ਜਿਹੜੇ ਦੂਸਰੇ ਹੈਗੇ ਟੋਟਲ ਅਸੀਂ ਪੰਜ ਮਲਜਮ ਜਿਹੜੇ ਇਹ ਗ੍ਰਿਫਤਾਰ ਕੀਤੇ ਆ ਪੀਓ ਸੀ ਜਿਹੜੇ ਦੋ ਤਿੰਨ ਨਹੀਂ ਪੀਓ ਤਾਂ ਨਹੀਂ ਸੀ ਇਹ ਲੇਕਿਨ ਜਿਹੜੇ ਵਕ ਵਕ ਕ੍ਰਾਈਮ ਕਰਦੇ ਆ ਇਹਨਾਂ ਦਾ ਹੀ ਹੈਗਾ ਸ਼ਰਾਬ ਦਾ ਜਾਂ ਨਸ਼ਿਆਂ ਦਾ ਇਦਾਂ ਦਾ ਧੰਦਾ ਕਰਦੇ ਆ ਜਿਹੜੇ ਤਿੰਨ ਜਣੇ ਫੜੇ ਗਏ ਆ ਉਹ ਇਹਨਾਂ ਦੀ ਪੁਛਗਿੱਛ ਤੇ ਪਤਾ ਚੱਲਿਆ ਜਾਂ ਫਿਰ ਉਹਨਾਂ ਤੇ ਨਹੀਂ ਇਹ ਫਸਟ ਸਾਨੂੰ ਇਹਨਾਂ ਦਾ ਗੈਂਗ ਦਾ ਪਤਾ ਲੱਗਿਆ ਸੀ ਵੀ ਇਹ ਬੰਦੇ ਜਿਹੜੇ ਆ ਮਾੜੇ ਜਿਹੜਾ ਧੰਦੇ ਦੇ ਵਿੱਚ ਹੈਗੇ ਆ ਉਹ ਅਸੀਂ ਪਹਿਲਾਂ ਮੁਕਰੀ ਤੇ ਪਰਚਾ ਦਰਜ ਕੀਤਾ ਸੀ ਉਸ ਤੋਂ ਬਾਅਦ ਫਿਰ ਇਹਨਾਂ ਦੀ ਅਰੈਸਟ ਭਾਈ ਜਿਹੜੇ ਗੈਂਗ ਨਾਲ ਸੰਬੰਧਤ ਹੈਗੇ ਇਹ ਗੈਂਗ ਅੱਜ ਇਨਵੈਸਟੀਗੇਸ਼ਨ ਚੱਲ ਰਹੀ ਹੈ ਹੁਣ 4 ਦਿਨ ਦੇ ਰਿਮਾਂਡ ਤੇ ਆ ਸਾਡੇ ਕੋਲ ਇਹ ਦੋ ਬਾਜ ਦੇ ਦੋ ਤਿੰਨ ਹੋ ਰਹੇ ਨੇ ਨਿਦਾਨ ਦੀ ਉਹਨਾਂ ਦਾ ਇੱਕ ਤਾਂ ਹੈਗਾ ਜੀ ਆਪਣੇ ਗਗਨਦੀਪ ਸਿੰਘ ਉਰਫ ਗਜਨੀ ਇਹ ਜਿਹੜਾ ਜਿਹ ਤੋਂ ਪਿਸਟਲ ਰਿਕਵਰ ਹੋਇਆ ਦੂਜੀ ਹੈਗੀ ਆ ਰਵਿੰਦਰ ਸਿੰਘ ਉਰਫ ਜੋਗਨ ਅਰਸ਼ਦੀਪ ਸਿੰਘ ਉਰਫ ਅਰਸ਼ ਤੇ ਮਨਜਿੰਦਰ ਸਿੰਘ ਉਰਫ ਰਾਜ ਇਸ ਇਹ ਦੋ ਧੜਦੇ ਆ ਇੱਕ ਮੀਰਾ ਚੱਕਦਾ ਇਹੜੇ ਸਭ ਤੁਸੀਂ ਦਰਾਮਦ ਕੀਤਾ ਹੈ ਇੱਕ ਜਣੇ ਨੇ ਕੀਤਾ ਦੋਨੋਂ ਨਹੀਂ ਦੋਨਾਂ ਤੋਂ ਇੱਕ ਇੱਕ ਦੋਨਾਂ ਤੋਂ ਨਾਲ 50-50 ਗ੍ਰਾਮ ਪਤਾ ਜੀ ਇਹਨਾਂ ਨੂੰ ਕਿੱਥੋਂ ਲਿਆਂਦੇ ਅਧਿਕਾਰ ਕਿੱਥੋਂ ਲਿਆਂਦੇ ਇਹ ਹੁਣ ਅਸੀਂ ਰਿਮਾਂਡ ਲਿਆ ਅਜੇ ਫਿਲਹਾਲ ਤਾਂ ਇਹਨਾਂ ਨੇ ਨਹੀਂ ਹੁਣ ਜੀ ਕੋਈ ਗੱਲ ਦੱਸੀ ਹੁਣ ਅਸੀਂ ਰਿਮਾਂਡ ਦੇ ਉੱਤੇ ਇਹਨਾਂ ਤੋਂ ਕੁਝ ਗਿਸ਼ ਕਰਾਂਗੇ ਇਹੜੇ ਨੂੰ 50-50 ਗ੍ਰਾਮ ਦੋ ਥੋੜਾ ਬੋੜਾ ਪਤਾ ਲੱਗਾ ਕਿ ਹੋਰ ਕੋਈ ਕੱਢੇ ਕਿ ਇਤਿਹਾਸ ਮੁਤਾਬਕ ਇਹ ਸਾਨੂੰ ਇਨਫੋਰਮੇਸ਼ਨ ਹੈਗੀ ਹੈ ਕਿ ਵੱਖ-ਵੱਖ ਤਰ੍ਹਾਂ ਦੇ ਕ੍ਰਾਈਮ ਕਰਦੇ ਆ ਲੇਕਿਨ ਹੁਣ ਜਿਹੜੀ ਆ ਹੁਣੇ ਹੀ ਇਹ ਲੈ ਕੇ ਆਏ ਆ ਤੁਹਾਡੇ ਸਾਹਮਣੇ ਕੋਰਟ ਦੇ ਵਿੱਚ ਉਹ ਪੇਸ਼ ਕਰ ਉਹ ਲਗਦਾ ਕਿ ਚਾਰ ਦਿਨ ਦਾ ਰਵਾਂਡਾ ਉਹਦੇ ਵਿੱਚ ਪੂਰੀ ਪ੍ਰੋਪਰ ਕਰਕੇ ਤਾਂ ਤੁਹਾਨੂੰ ਇਹਦਾ ਦੱਸਿਆ ਜਾਊਗਾ ਸਰ ਜਿਵੇਂ ਕੁਨਿਆੜਿਆਂ ਤੇ ਫਰੋਦੀਆਂ ਦੀਆਂ ਕਾਫੀ ਕੌਲਾ ਹੁੰਦੀਆਂ ਹਨ ਉਹਦੇ ਵਿੱਚ ਕਈ ਵਾਰ ਕੀ ਹੁੰਦਾ ਵਾ ਕਿ ਗੋਲੀਆਂ ਚਲਾਈਆਂ ਜਾਂਦੀਆਂ ਕਿ ਕਿਤੇ ਆਪਣੇ ਸਾਹਮਣੇ ਜੀ ਕੋ ਫਰੋਦੀ ਮੰਗੀ ਜਾਂਦੀ ਕਿ ਇਹ ਔਨਨਾ ਕੰਮਾਂ ਦੇ ਵਿੱਚ ਵੀ ਇਨਵੋਲਡ ਹੈਗੇ ਆ ਜਾਂ ਫਿਰ ਇਹ ਆਪਣੇ ਨਸ਼ਾ ਤਸਕਰੀ ਦਾ ਕਰਕੇ ਇਹ ਜਿਹੜਾ ਵਾ ਯਾਰ ਇਹ ਇਹ ਫਿਲਹਾਲ ਤੇ ਨਸ਼ਾ ਤਸਕਰੀ ਦਾ ਹੀ ਆ ਬਾਕੀ ਮੈਂ ਤੁਹਾਡੇ ਧਿਆਨ ਵਿੱਚ ਇਹ ਲਿਆਉਣਾ ਚਾਹੁੰਦਾ ਜੋ ਐਕਸਟਰਸ਼ਨ ਕੌਲਾ ਹੁੰਦੀਆਂ ਸੀ ਉਹ ਸਾਡੀ ਟੀਮ ਨੇ ਬੜੀ ਹਿਸ਼ਿਆਰੀ ਨਾਲ ਤੇ ਬੜੀ ਮਿਹਨਤ ਦੇ ਨਾਲ ਉਹਨੂੰ ਟ੍ਰੇਸ ਕੀਤਾ ਜਿਹੜੇ ਮੇਨ ਇਥੋਂ ਦੇ ਜੰਡੇ ਵਾਲੇ ਦੇ ਬੰਦੇ ਸੀ ਜਿਹੜੇ ਇਨਫੋਰਮੇਸ਼ਨ ਦਿੰਦੇ ਸੀ ਉਹਨਾਂ ਤੇ ਵੀ ਅਸੀਂ ਪਰਚੇ ਦਰਜ ਕੀਤੇ ਆ ਇੱਕ ਬੰਦੇ ਦਾ ਅਰੈਸਟ ਪਾ ਕੇ ਅੰਦਰ ਉਹ ਜੇ ਵੀ ਅੰਦਰ ਹੈਗਾ ਉਹ ਕਿ ਇਹਨਾਂ ਤੋਂ ਅਜੇ ਫਿਲਹਾਲ ਇਹੋ ਜੀ ਕੋਈ ਗੱਲ ਨਹੀਂ ਨੋਟਿਸ ਆਈ ਪਰ ਇਹ ਇਹੋ ਜੀ ਬੰਦੇ ਜਿਹੜੇ ਹੈਗੇ ਆ ਇਹੀ ਅਕੇ ਇਨਾ ਕੰਮਾਂ ਦੇ ਵਿੱਚ ਆ ਪਰ ਸ਼ਹਿਰ ਦੇ ਵਿੱਚ ਹੁਣ ਪੂਰੀ ਸ਼ਾਂਤੀ ਆ ਕੋਈ ਉਸ ਤੋਂ ਬਾਅਦ ਜਦੋਂ ਦੇ ਅਸੀਂ ਇਹ ਅਰੈਸਟ ਪਾਈ ਆ ਇਹਨਾਂ ਬੰਦਿਆਂ ਦੀ ਪੂਰੀ ਉਦੋਂ ਦੀ ਇਹੋ ਜਿਹੀ ਘਟਨਾ ਨਹੀਂ ਸਾਡੇ ਨੋਟਿਸ ਚ ਆਈ ਪਿਸਤਲ ਕਿਹੜੀ ਆ ਗਈ ਜੀ ਪਿਸਤਲ 30 ਬੋਰਡ ਦੇ ਆ ਜੀ 30 ਬੋਰਡ ਦੇ ਸਵੇਤ ਮੈਗਜ਼ੀਨ ਨਾਲ ਚਾਰ ਰਾਉਂਡ ਦੇ ਦੱਸਿਆ ਜਾਂਦਾ ਕਿ ਜਿੰਨਾ ਕੋ ਪਿਸਤਲ ਮਿਲੇ ਆ ਉਹ ਘਾਤੋਂ ਮਰਦੇ ਜਾ ਗਿਆ ਪਰ ਪਿਸਤਲ ਇਹਨਾਂ ਦੇ ਕੋਲ ਸਿੱਥੋਂ ਆਏ ਉਹੀ ਇਹ ਤਫਤੀਸ਼ ਦਾ ਵਿਸ਼ਾ ਜੀ ਇਹ ਹੁਣ ਅਸੀਂ ਰਿਮਾਂਡ ਤੇ ਲਿਆਂਦੇ ਆ ਇਹ ਪੂਰੀ ਕਲੀਅਰ ਕਰਾਂਗੇ ਫਾਰਵਰਡ ਤੇ ਬੈਕਵਰਡ ਲਿੰਕ ਕਿੱਥੋਂ ਆਏ ਕਿੱਥੇ ਦੇਣੇ ਸੀ ਜਾਂ ਕੀ ਕਾਰਵਾਈ ਕਰਨੀ ਸੀ ਇਹਨਾਂ ਦੀ ਉਹ ਪ੍ਰੋਪਰ ਅਸੀਂ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਦੱਸਾਂ ਸਰ ਜਿਸ ਤਰ੍ਹਾਂ ਸਾਹਮਣੇ ਆ ਰਿਹਾ ਵੀ ਛੋਟੀ ਉਮਰ ਦੇ ਸੀਗੇ ਜਿਸ ਤਰ੍ਹਾਂ ਉਹ ਮੈਂ ਇਹਦਾ ਕੀ ਪੈਸੀ ਕੀ ਜਮਾ ਲੋਕਾਂ ਨੂੰ ਜਿੱਦਾਂ ਛੋਟੀ ਛੋਟੀ ਉਮਰ ਦੇ ਜਿਹੜੇ ਬੱਚੇ ਗਲਤ ਸੰਸਰ ਚ ਪੈ ਰਹੇ ਆ ਇਹ ਕਿਸੇ ਵਰਕੀ ਕਰਦਾ ਦੇਖੋ ਇਹਦੇ ਬਾਰੇ ਤਾਂ ਇਹੀ ਆ ਜੀ ਮੈਂ ਤਾਂ ਇੱਕ ਹੀ ਰਿਕਵੈਸਟ ਕਰਦਾ ਹੁੰਨਾ ਜਿੱਥੇ ਵੀ ਜਾਈਦਾ ਲੋਕਾਂ ਨੂੰ ਵੀ ਤੁਹਾਡੇ 1-1 2-2 ਬੱਚੇ ਆ ਇਹ ਸਭ ਤੋਂ ਵੱਡੀ ਡਿਊਟੀ ਹੈਗੀ ਆ ਮਾਪੇ ਦੀ ਜਿਹੜੇ ਇਹਨਾਂ ਨੂੰ ਰੋਕਦੇ ਹੀ ਨਹੀਂ ਦੇਖੋ ਇਹ ਰਾਤ 12-12 1-1 ਵਜੇ ਤੱਕ ਜਾਂਦੇ ਆ ਘਰਾਂ ਤੋਂ ਕੋਈ ਇਹਨਾਂ ਨੂੰ ਪੁੱਛਦਾ ਗਏਦਾ ਨਹੀਂ ਸਾਰੇ ਪਬਲਿਕਲੀ ਮੈਂ ਇਹੀ ਕਹਿਣਾ ਚਾਹੁੰਦਾ ਕਿ ਹਰ ਬੱਚਿਆਂ ਨੂੰ ਮਾਪਿਓ ਦੀ ਡਿਊਟੀ ਬਣਦੀ ਆ 5-6 ਤੋਂ ਬਾਅਦ ਇਹਨਾਂ ਨੂੰ ਬਾਹਰ ਨਾ ਨਿਕਲਦੇਣ ਚਾ ਇਹਨਾਂ ਨੂੰ ਵਾਚ ਕਰ ਕਿਹੜੇ ਕਿਹੜੇ ਯਾਰ ਦੋਸਤਾਂ ਦੇ ਨਾਲ ਜਾਂਦੇ ਆ ਮਾੜੀ ਸੰਗਤ ਵਾਲੇ ਤਾਂ ਬੰਦੇ ਦਾ ਪਹਿਲੇ ਪਤਾ ਲੱਗ ਜਾਂਦਾ ਲੇਕਿਨ ਮੈਂ ਇਹਨਾਂ ਬੱਚਿਆਂ ਨਾਲੋਂ ਵੀ ਜ਼ਿਆਦਾ ਮਾਪਿਓ ਦਾ ਖਸੂਦ ਸਮਝਦਾ ਜਿਹੜੇ ਇਹਨਾਂ ਨੂੰ ਰੋਕਦੇ